ਕਿ ਤੁਹਾਡੇ ਪਿਤਾ ਜੱਸ ਬੁਰਜ ਸਮੈਕ ਦੇ ਕੇਸ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਹੇ ਨੇ। ਵੜਿੰਗ ਦਾ ਇੱਕ ਬਿਆਨ ਹੋਰ ਬਹੁਤ ਚਰਚਾ ਦੇ ਵਿੱਚ, ਸਭ ਤੋਂ ਵੱਧ ਚਰਚਾ ਦੇ ਵਿੱਚ ਹੈ, ਜਿਹੜਾ ਉਹਨਾਂ ਨੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦਿੱਤਾ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਕੀ ਤੁਹਾਡੀ ਇਲੈਕਸ਼ਨ ਨੂੰ ਪ੍ਰਭਾਵਿਤ ਕੀਤਾ ਇਸ ਬਿਆਨ ਨੇ? ਤੁਸੀਂ ਦਾਅਵਾ ਕੀ ਕਰਦੇ ਹੋ, ਫਿਰ ਵੀ ਪ੍ਰੈਡਿਕਸ਼ਨ ਕੀ ਕਰਦੇ ਹੋ ਇਸ ਇਲੈਕਸ਼ਨ ਨੂੰ ਲੈ ਕੇ? ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਪ੍ਰਚਾਰ ਸਿਖਰਾਂ ਉੱਤੇ ਹੈ, ਹਰ ਕੈਂਡੀਡੇਟ ਆਪੋ ਆਪਣਾ ਜ਼ੋਰ ਲਗਾ ਰਿਹਾ। ਇਸ ਸਮੇਂ ਸਾਡੇ ਨਾਲ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੇ, ਗੱਲਬਾਤ ਕਰਦੇ ਹਾਂ। ਸਰ, ਆਖਰਕਾਰ ਕਿਵੇਂ ਚੱਲ ਰਿਹਾ ਤੁਹਾਡਾ ਪ੍ਰਚਾਰ?
ਬਹੁਤ ਵਧੀਆ ਚੱਲ ਰਿਹਾ ਜੀ, ਪੂਰਾ ਜੋਸ਼ ਹੈ ਸਾਡੇ ਵਰਕਰਸ ਦੇ ਵਿੱਚ ਅਤੇ ਸਾਡੀ ਸੀਨੀਅਰ ਲੀਡਰਸ਼ਿਪ ਦਾ ਵੀ ਮੈਂ ਬੜਾ ਧੰਨਵਾਦੀ ਹਾਂ ਅਤੇ ਆਪਣੇ ਆਪ ਨੂੰ ਕਿਸਮਤ ਵਾਲਾ ਵੀ ਸਮਝਦਾ ਕਿ ਮੇਰੀ ਇਲੈਕਸ਼ਨ ਦਾ ਬੋਝ ਇਹਨਾਂ ਨੇ, ਅੱਧਾ ਇਲੈਕਸ਼ਨ ਦਾ ਬੋਝ ਇਹਨਾਂ ਨੇ ਆਪਣੇ ਮੋਢਿਆਂ 'ਤੇ ਚੱਕਿਆ ਹੋਇਆ। ਸਾਰੀ ਸੀਨੀਅਰ ਲੀਡਰਸ਼ਿਪ ਇੱਥੇ ਮਿਹਨਤ ਕਰ ਰਹੀ ਹੈ ਅਤੇ ਅਸੀਂ ਇਹ ਇਲੈਕਸ਼ਨ ਜ਼ਰੂਰ ਜਿੱਤਾਂਗੇ।
ਤੁਸੀਂ ਕਾਂਗਰਸ ਨੂੰ ਖੜਾ ਕਿੱਥੇ ਵੇਖਦੇ ਹੋ? ਕਾਂਗਰਸ ਦਾ ਮੁੱਖ ਮੁਕਾਬਲਾ ਕਿਸ ਨਾਲ ਮੰਨਦੇ ਹੋ?
ਦੇਖੋ ਜੀ, ਕਾਂਗਰਸ ਇੱਥੋਂ ਅਸੀਂ 2027 ਦੀ ਨੀਂਹ ਇੱਥੋਂ ਜ਼ਰੂਰ ਰੱਖਾਂਗੇ, ਕਾਂਗਰਸ ਇੱਥੋਂ ਜਿੱਤੂਗੀ। ਅਤੇ ਦੂਸਰਾ ਕੀ ਪੁੱਛਿਆ ਤੁਸੀਂ?
ਕਾਂਗਰਸ ਦਾ ਮੁੱਖ ਮੁਕਾਬਲਾ ਤੁਸੀਂ ਕਿਸ ਨਾਲ ਮੰਨ ਰਹੇ ਹੋ?
ਦੇਖੋ ਜੀ, ਮੁਕਾਬਲਾ ਅਕਸਰ ਜਿਮਨੀ ਚੋਣ ਹੈਗੀ ਹੈ, ਉਹ ਸਰਕਾਰਾਂ ਦੇ ਨਾਲ ਹੀ ਹੁੰਦਾ, ਸੋ ਸਰਕਾਰ ਦੇ ਨਾਲ ਹੀ।
ਹਰ ਕੋਈ ਆਪਣੇ ਆਪ ਨੂੰ ਇਸ ਸੀਟ ਤੇ ਪੰਥਕ ਹੋਣ ਦਾ ਦਾਅਵਾ ਕਰ ਰਿਹਾ ਹੈ, ਪਰ ਫਿਰ ਵੀ ਪੰਥਕ ਆਖਰਕਾਰ ਹੈ ਕੌਣ ਹੈ?
ਦੇਖੋ ਸਰ, ਮੇਰਾ ਮੰਨਣਾ, ਮੇਰੀ ਸੋਚ ਹੈ ਇਹ, ਮੇਰੇ ਪਰਸਨਲ ਸੋਚ ਹੈ ਇਹ ਕਿ ਸਿਆਸਤ ਅਤੇ ਪੰਥ ਨੂੰ ਅਲੱਗਾ ਅਲੱਗਾ ਰੱਖਣਾ ਚਾਹੀਦਾ। ਪੰਥ ਸਾਡਾ ਬਹੁਤ ਉੱਚਾ, ਪਵਿੱਤਰ ਹੈ ਅਤੇ ਉਹਨੂੰ ਉੱਚਾ ਅਤੇ ਪਵਿੱਤਰ ਹੀ ਰਹਿਣ ਦਿਓ। ਲੜਨੀ ਤਾਂ ਆਪਾਂ ਇਲੈਕਸ਼ਨ ਹੈ ਸਰ ਅਤੇ ਫਿਰ ਆਪਾਂ ਕਿਉਂ ਪੰਥ ਦੀ ਓੜ ਜਾਂ ਗੁਰੂ ਗ੍ਰੰਥ ਸਾਹਿਬ ਦੀ ਓੜ ਲੈ ਕੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਲ ਕੇ ਵੋਟਾਂ ਮੰਗਦੇ ਹਾਂ?
ਜੀ,
ਪੰਥ ਸਾਡਾ ਬਹੁਤ ਉੱਚਾ ਭਾਜੀ ਸਿਆਸਤ ਤੋਂ।
ਹਰਮੀਤ ਸਿੰਘ ਸੰਧੂ ਦਾ ਪਿਛਲੇ ਦਿਨੀ ਬਿਆਨ ਆਉਂਦਾ ਹੈ ਕਿ ਕਰਨ ਸਿੰਘ ਬੁਰਜ ਨੂੰ ਟਿਕਟ ਹੈ ਜਿਹੜੀ ਉਹ ਦੇ ਕੇ ਹਾਈ ਕਮਾਂਡ ਖੁਸ਼ ਨਹੀਂ ਸੀ, ਬਦਲਣਾ ਚਾਹੁੰਦੀ ਸੀ। ਆਖਰਕਾਰ ਇਸ ਪਿੱਛੇ ਕਹਾਣੀ ਕੀ ਹੈ?
ਦੇਖੋ ਜੀ, ਹਰਮੀਤ ਸਿੰਘ ਸੰਧੂ ਨੂੰ ਮੇਰੇ ਖਿਲਾਫ ਤਾਂ ਕੁਝ ਸਿੱਧਾ ਕੋਈ ਲੱਭਦਾ ਨਹੀਂ ਹੈਗਾ, ਸੋ ਐਵੇਂ ਬੇਫਜ਼ੂਲ ਬੇਤੁਕੀ ਗੱਲਾਂ ਕਰਨੀਆਂ ਚੰਗਾ ਨਹੀਂ ਲੱਗਦਾ, ਸ਼ੋਭਾ ਨਹੀਂ ਦਿੰਦੀ, ਹੈ ਨਾ? ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ, ਮੇਰੀ ਲੀਡਰਸ਼ਿਪ ਸਾਰੀ ਮੇਰੇ ਨਾਲ ਹੈ। ਜੇ ਕੋਈ ਇਹੋ ਜਿਹੀ ਗੱਲ ਹੁੰਦੀ, ਕੋਈ ਸੀਨੀਅਰ ਲੀਡਰਸ਼ਿਪ ਮੇਰੀ ਟਿਕਟ ਬਦਲਣੀ ਹੁੰਦੀ ਤੇ ਫਿਰ ਸੀਨੀਅਰ ਲੀਡਰਸ਼ਿਪ ਇੱਥੇ ਆ ਕੇ ਇੰਨਾ ਜ਼ੋਰ ਕਿਉਂ ਲਾਉਂਦੀ? ਦੱਸੋ ਕਿਹੜਾ ਲੀਡਰ ਹੈ ਐਸਾ ਜਿਹੜਾ ਇੱਥੇ ਆ ਕੇ ਮਿਹਨਤ ਨਹੀਂ ਕਰ ਰਿਹਾ ਜਾਂ ਮੇਰੇ ਪਿੱਛੇ ਜ਼ੋਰ ਨਹੀਂ ਲਾ ਰਿਹਾ?
ਵਿਰੋਧੀ ਤਾਂ ਇਹ ਵੀ ਕਹਿੰਦੇ ਨੇ ਕਿ ਕਰਨ ਬੁਰਜ ਹੋਰਾਂ ਨੂੰ ਟਿਕਟ ਸਿਰਫ ਪੈਸੇ ਕਰਕੇ ਮਿਲੀ ਹੈ।
ਫਿਰ ਉਹੀ ਗੱਲ ਜੀ, ਹੋਰ ਕੋਈ ਗੱਲਾਂ ਕੋਈ ਲੱਭ ਨਹੀਂ ਰਹੀਆਂ, ਸੋ ਇਸ ਬੰਨੇ ਗੱਲ ਕਰਾ ਰਿਹਾ। ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਇਹ ਗੱਲ ਮੈਂ ਤੁਹਾਡੇ ਇੱਥੇ ਘਰੇ ਬਹਿ ਕੇ ਵੀ ਕਹਿ ਰਿਹਾ ਹੈਗਾ, ਜੇ ਕਹੋਗੇ ਤੇ ਮੈਂ ਗੁਰਦੁਆਰੇ ਚੜ੍ਹ ਕੇ ਵੀ ਇਹ ਗੱਲ ਕਹਿ ਦੂੰਗਾ। ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਸਾਡੀ ਕਾਂਗਰਸ ਪਾਰਟੀ ਹੈਗੀ ਹੈ ਜੀ, ਕੋਈ ਲਾਲਚੀਆਂ ਦੀ ਪਾਰਟੀ ਨਹੀਂ ਹੈਗੀ, ਇਹ ਨੈਸ਼ਨਲ ਪਾਰਟੀ ਹੈਗੀ ਹੈ। ਇੱਥੇ ਕੋਈ ਬਾਜ਼ਾਰ ਜਾਂ ਮੰਡੀ ਨਹੀਂ ਲੱਗਦੀ ਵੀ ਜਿਹਦੇ ਵਿੱਚ ਜਾ ਕੇ ਤੁਸੀਂ ਬੋਲੀ ਦੇ ਦੋਗੇ ਤੇ ਪੈਸੇ ਦੇ ਦੋਗੇ।
ਪਿਛਲੇ ਦਿਨੀ ਵਿਰਸਾ ਸਿੰਘ ਵਲਟੋਹਾ ਦਾ ਇੰਟਰਵਿਊ ਆਉਂਦਾ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਗੰਭੀਰ ਤੁਹਾਡੇ ਪਰਿਵਾਰ 'ਤੇ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਤੁਹਾਡੇ ਪਿਤਾ ਜੱਸ ਬੁਰਜ ਸਮੈਕ ਦੇ ਕੇਸ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਹੇ ਨੇ।
ਛੱਡੋ ਜੀ, ਤੁਸੀਂ ਕਿਹਦੀ ਗੱਲ ਕਰ ਰਹੇ ਹੋ? ਵਿਰਸਾ ਸਿੰਘ ਵਲਟੋਹਾ ਉਹ ਬੋਲੂਗਾ ਜਿਹਨੂੰ ਪੰਥ ਚੋਂ ਹੀ ਛਾਂਗਿਆ ਹੋਇਆ। ਛੱਡੋ ਸਰ, ਜਿਹੜਾ ਗੰਦ ਹੁੰਦਾ ਨਾ, ਗੰਦ ਨੂੰ ਜਿੰਨਾ ਫਰੋਲੋਗੇ ਉਨੀ ਬੋ ਆਊਗੀ। ਇਹਦੀਆਂ ਗੱਲਾਂ ਦਾ ਮੈਂ ਸੀਰੀਅਸ ਨਹੀਂ ਲੈਂਦਾ। ਜਿਹੜੇ ਇਨਸਾਨ ਨੂੰ ਪੰਥ ਚੋਂ ਹੀ ਛਾਂਗਿਆ ਹੋਇਆ, ਬਾਹਰ ਕੱਢਿਆ ਹੋਇਆ, ਉਹਦੇ ਬਾਰੇ ਕੀ ਟਿੱਪਣੀ ਦੇਣੀ, ਛੱਡੋ ਸਰ।
ਤੁਹਾਡੇ ਪਿਤਾ ਜੇਲ੍ਹ ਦੇ ਵਿੱਚ ਬੰਦ ਕਿਉਂ ਸੀਗੇ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਜਿਹੜਾ ਲਾਸਟ ਹਰਮੀਤ ਸਿੰਘ ਕਰਕੇ ਹੀ ਹੋਇਆ ਸੀਗਾ ਇਹ ਜੀ। ਜਦੋਂ ਮਜੀਠਾ ਸਾਹਿਬ ਤੇ ਐਲੀਗੇਸ਼ਨਸ ਲੱਗੇ ਸੀਗੇ, ਉਦੋਂ 2014 ਦੇ ਵਿੱਚ ਪਾਪਾ ਨੇ ਮਜੀਠੀਆ ਬਾਰੇ ਬੋਲਿਆ ਸੀਗਾ। ਇਹ ਹਰਮੀਤ ਸੰਧੂ ਤੇ ਮਜੀਠੀਏ ਨੇ ਤੇ ਸੁਖਬੀਰ ਬਾਦਲ ਨੇ ਮਿਲ ਕੇ ਇੱਕ 20 ਸਾਲ ਪੁਰਾਣਾ ਇੱਕ ਕੇਸ ਸੀਗਾ, ਜਿਹਦੇ ਵਿੱਚ ਆਲਰੇਡੀ ਲੋਕਾਂ ਨੂੰ ਸਜ਼ਾਵਾਂ ਵੀ ਹੋ ਚੁੱਕੀਆਂ ਹੋਈਆਂ ਸੀਗੀਆਂ। ਉਸ ਕੇਸ ਦੇ ਵਿੱਚ ਇਹਨਾਂ ਨੇ ਝੂਠਾ ਨਾਮ ਵਿੱਚ ਫਸਾਇਆ, ਜਿਹੜਾ ਥੱਲੜੀ ਕੋਰਟ ਦੇ ਵਿੱਚੋਂ ਹੀ ਉਹ ਕੇਸ ਖਾਰਜ ਹੋ ਗਿਆ ਸੀਗਾ, ਕੈਂਸਲ ਹੋ ਗਿਆ।
ਸੱਤਾ ਦੇ ਵਿੱਚ ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਲੋਕ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਰਨ ਸਿੰਘ ਬੁਰਜ ਨੂੰ ਕਿਉਂ ਚੁਣਨ?
ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੀਆਂ ਵਾਅਦੇ ਕੀਤੇ ਸੀਗੇ, ਉਹਨਾਂ 'ਤੇ ਪੂਰੀ ਨਹੀਂ ਉਤਰੀ। ਇਹਨਾਂ ਨੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਲੋਕਾਂ ਨੇ ਪੂਰਾ ਵਿਸ਼ਵਾਸ ਜਤਾਇਆ ਸੀਗਾ ਭਗਵੰਤ ਮਾਨ 'ਤੇ, ਤਾਂ ਹੀ 92 ਸੀਟਾਂ ਜਿਤਾ ਕੇ ਭਗਵੰਤ ਮਾਨ ਨੂੰ ਲਿਆਂਦਾ ਇਹਨਾਂ ਨੇ। ਸੋ ਭਗਵੰਤ ਮਾਨ ਨੇ ਵਿਸ਼ਵਾਸਘਾਤ ਕੀਤਾ ਲੋਕਾਂ ਦੇ ਨਾਲ। ਕਿਸੇ ਵੀ ਜਿੰਨੇ ਵੀ ਵਾਅਦੇ ਕੀਤੇ ਸੀਗੇ, ਸਾਰੇ ਦੇ ਵਾਅਦੇ ਉੱਦਾਂ ਦੇ ਉੱਦਾਂ ਹੀ ਪਏ ਆ, ਕੋਈ ਵਾਅਦਾ ਨਹੀਂ ਪੂਰਾ ਕੀਤਾ। ਸੋ ਇਸ ਕਰਕੇ ਲੋਕੀ ਇਹਨਾਂ ਤੋਂ ਬਹੁਤ ਨਾਰਾਜ਼ ਨੇ।
ਵੜਿੰਗ ਦਾ ਇੱਕ ਬਿਆਨ ਹੋਰ ਬਹੁਤ ਚਰਚਾ ਦੇ ਵਿੱਚ, ਸਭ ਤੋਂ ਵੱਧ ਚਰਚਾ ਦੇ ਵਿੱਚ ਹੈ, ਜਿਹੜਾ ਉਹਨਾਂ ਨੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦਿੱਤਾ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਕੀ ਤੁਹਾਡੀ ਇਲੈਕਸ਼ਨ ਨੂੰ ਪ੍ਰਭਾਵਿਤ ਕੀਤਾ ਇਸ ਬਿਆਨ ਨੇ? ਤੁਸੀਂ ਕਿਵੇਂ ਵੇਖਦੇ ਹੋ ਇਸ ਬਿਆਨ ਨੂੰ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਉਹਨਾਂ ਨੇ ਇਹ ਬਿਆਨ, ਉਹਨਾਂ ਦੇ ਕਹਿਣ ਦਾ ਮਤਲਬ ਕੁਝ ਹੋਰ ਸੀਗਾ। ਇਹ ਵਿਰੋਧੀਆਂ ਨੇ ਉਹਨਾਂ ਦੇ ਬਿਆਨ ਨਾਲ ਛੇੜਛਾੜ, ਟਵਿਸਟ ਕਰਕੇ ਉਹਨੂੰ ਕੁਝ ਹੋਰ ਬਣਾਈ ਜਾਂਦੇ। ਦਰਅਸਲ ਗੱਲ ਇਹ ਸੀਗੀ ਕਿ ਜਦੋਂ ਰਾਜਾ ਵੜਿੰਗ ਜੀ ਪ੍ਰਧਾਨ ਜੀ ਜਦੋਂ ਇੱਥੇ ਆਏ ਹੈ, ਉਹਨਾਂ ਨੇ ਕੈਂਡੀਡੇਚਰ ਦੇਖੇ ਵੀ ਕਿਹੜੇ ਕਿਹੜੇ ਸਾਡੇ ਵਿਰੋਧੀ ਨੇ। ਪਹਿਲੇ ਤਾਂ ਉਹਨਾਂ ਨੇ ਦੇਖਿਆ ਆਮ ਆਦਮੀ ਪਾਰਟੀ ਦੇ ਵਿੱਚੋਂ ਹਰਮੀਤ, ਜਿਹਦੇ ਵਿੱਚ 2022 ਦੀ ਇਲੈਕਸ਼ਨ ਜਦੋਂ ਆਮ ਆਦਮੀ ਪਾਰਟੀ ਨੇ ਲੜੀ ਹੈ, ਉਦੋਂ ਲੋਕਾਂ 'ਚ ਕਿਹਾ ਸੀਗਾ ਕਿ ਜੇ ਤੁਸੀਂ ਨਸ਼ਾ ਗੁੰਡਾਗਰਦੀ ਖਤਮ ਕਰਨੀ ਹੈ ਤੇ ਹਰਮੀਤ ਨੂੰ ਹਰਾ ਦਿਓ। ਇੱਕ ਦੇਖਿਆ ਉਹਨਾਂ ਨੇ ਇਹ ਆਮ ਆਦਮੀ ਨੇ ਇਹੀ ਕੈਂਡੀਡੇਟ ਲੈ ਲਿਆ ਸੀਗਾ। ਦੂਸਰਾ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦੇ ਵਿੱਚੋਂ ਦੀ ਇੱਕ ਗੈਂਗਸਟਰ ਦੀ ਸੱਸ ਖੜੀ ਹੋਈ ਸੀ, ਤਾਂ ਉਹਨਾਂ ਨੇ ਦੇਖਿਆ ਵੀ ਅੱਗੇ ਇੱਥੇ ਤਰਨ ਤਾਰਨ ਦੇ ਵਿੱਚ ਗੈਂਗਸਟਰਿਜ਼ਮ ਇੰਨਾ ਵੱਧ ਚੁੱਕਿਆ ਹੈ ਕਿ ਇੱਥੇ ਹਰ ਰੋਜ਼ ਗੋਲੀ ਚੱਲ ਰਹੀ ਹੈ। ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ ਵੀ ਰੋਜ਼ ਇੱਥੇ ਇੰਨੇ ਵਾਕਿਆ ਹੋ ਰਹੇ ਹੈਗੇ ਆ, ਵੀ ਤੁਸੀਂ ਇੱਕ ਸੇਫ ਇਨਵਾਇਰਨਮੈਂਟ ਚਾਹੁੰਦੇ ਹੋ, ਜੇ ਸੇਫ ਮਾਹੌਲ ਚਾਹੁੰਦੇ ਹੋ ਤੇ ਕਾਂਗਰਸ ਪਾਰਟੀ ਨੂੰ ਚੁਣੋ, ਆਪ ਦੀ ਵੋਟ ਕਾਂਗਰਸ ਦੇ ਹੱਕ 'ਚ ਪਾਓ ਤਾਂ ਕਿ ਇਹ ਗੈਂਗਸਟਰਿਜ਼ਮ ਨੂੰ ਜੜ੍ਹੋਂ ਖਤਮ ਕੀਤਾ ਜਾ ਸਕੇ।
ਬੁਰਜ ਸਾਹਿਬ, ਤੁਸੀਂ ਦਾਅਵਾ ਕੀ ਕਰਦੇ ਹੋ, ਫਿਰ ਵੀ ਪ੍ਰੈਡਿਕਸ਼ਨ ਕੀ ਕਰਦੇ ਹੋ ਇਸ ਇਲੈਕਸ਼ਨ ਨੂੰ ਲੈ ਕੇ?
ਦੇਖੋ ਜੀ, ਅਸੀਂ 2027 ਦੀ ਨੀਂਹ ਇੱਥੋਂ ਮਾਝੇ 'ਚੋਂ ਹੀ ਰੱਖਾਂਗੇ। ਜਿਵੇਂ ਸਿਸੋਦੀਆ ਸਾਹਿਬ ਕਹਿ ਗਏ ਸੀਗੇ ਇੱਥੋਂ ਕਿ ਸਾਨੂੰ ਸਰਕਾਰ ਬਣਾਉਣ ਵਾਸਤੇ ਮਾਝੇ ਦੀ ਨਹੀਂ, ਅਸੀਂ ਮਾਲਵੇ 'ਚੋਂ ਹੀ ਬਣਾ ਜਾਣੀ ਹੈਗੀ। ਸੋ ਉਹਨਾਂ ਨੂੰ ਅਸੀਂ ਇੱਕ ਸਬਕ ਸਿਖਾਵਾਂਗੇ, ਦੱਸਾਂਗੇ ਕਿ ਮਾਝੇ ਵਾਲੇ ਹੈਗੇ ਆ ਤੇ 2027 ਦੀ ਨੀਂਹ ਅਸੀਂ ਇੱਥੋਂ ਰੱਖਾਂਗੇ, ਕਾਂਗਰਸ ਪਾਰਟੀ ਹੀ 2027 ਚ ਆਊਗੀ।
ਆਖਰੀ ਸਵਾਲ ਕਰਨ ਜੀ, ਤੁਹਾਡੇ ਬਾਰੇ ਇੱਕ ਚਰਚਾ ਜਿਹੜੀ ਸਭ ਤੋਂ ਵੱਧ ਹੈ ਇਸ ਇਲੈਕਸ਼ਨ ਦੇ ਵਿੱਚ, ਪੂਰਾ ਪੰਜਾਬ ਦੇ ਵਿੱਚ ਇੱਕੋ ਹੀ ਚਰਚਾ ਹੈ ਕਿ ਕਰਨ ਬੁਰਜ ਬਹੁਤ ਮੋਟੀ ਅਸਾਮੀ ਹੈ, ਜਿਸ ਕਰਕੇ ਉਹਨਾਂ ਨੂੰ ਟਿਕਟ ਮਿਲੀ ਹੈ ਤੇ ਬਹੁਤ ਸਾਰਾ ਉਹਨਾਂ ਕੋਲ ਪੈਸਾ। ਆਖਰਕਾਰ ਤੁਹਾਡਾ ਕਾਰੋਬਾਰ ਕੀ ਹੈ?
ਦੇਖੋ ਜੀ, ਮੇਰਾ ਕਿੱਤਾ ਮੈਂ ਪਹਿਲੇ ਵੀ ਦੱਸ ਚੁੱਕਿਆ ਹੋਇਆ, ਮੇਨ ਖੇਤੀ ਹੈ। ਦੂਸਰਾ ਮੈਂ ਰੀਅਲ ਐਸਟੇਟ ਦੇ ਵਿੱਚ ਪੈਸੇ ਲਾਨਾ, ਸ਼ੇਅਰਸ ਦੇ ਵਿੱਚ, ਮਿਊਚੁਅਲ ਫੰਡਸ ਦੇ ਵਿੱਚ ਪੈਸੇ ਲਾਨਾ। ਇਹ ਮੇਰਾ ਕਿੱਤਾ ਤੇ ਮੇਰਾ ਕਾਰੋਬਾਰ ਹੈ।
ਸ਼ਿਪ ਵੀ ਨੇ ਤੁਹਾਡੀਆਂ ਸ਼ਿਪਾਂ?
ਹਾਂਜੀ।
ਸ਼ਿਪਾਂ ਵੀ ਨੇ ਤੁਹਾਡੀਆਂ?
ਨਹੀਂ ਜੀ, ਨਾ ਸ਼ਿਪਾਂ ਨੇ ਮੇਰੀਆਂ ਤੇ ਨਾ ਮੇਰੇ ਕੋਈ ਹੋਟਲ ਨੇ ਜਿਹੜੀ ਉਹ ਬੋਲੀ ਫਿਰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤਾਂ ਇਹ ਸਨ ਕਾਂਗਰਸ ਦੇ ਉਮੀਦਵਾਰ ਕਰਨ ਬੁਰਜ, ਜਿਨ੍ਹਾਂ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਮਾਝੇ ਦੇ ਵਿੱਚ ਕਾਂਗਰਸ ਦੇ ਵੱਲੋਂ ਨੀਂਹ ਹੈ ਜਿਹੜੀ ਉਹ ਰੱਖੀ ਜਾਣੀ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਨਤੀਜੇ ਆਉਂਦੇ ਹੈ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ। ਸਾਨੂੰ ਦਿਓ ਇਜਾਜ਼ਤ, ਧੰਨਵਾਦ।